ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਗੋਲੀ ਚੱਲਦੀ ਗਈ ਇਤਿਹਾਸਕ ਨਾਵਲ, ਜੋ ਗਿਆਨੀ ਤਰਲੋਕ ਸਿੰਘ ਵੱਲੋਂ ਲਿਖਿਆ ਗਿਆ ਹੈ। ਇਸ ਕਿਤਾਬ ਵਿੱਚ ਬੱਬਰਾਂ ਦੀ ਵਿਥਿਆ, ਬੱਬਰਾਂ ਦੀ ਦਾਸਤਾਨ ਲਿਖੀ ਗਈ ਹੈ, ਇਤਿਹਾਸ ਲਿਖਿਆ ਗਿਆ ਹੈ। ਜੋ ਬੱਬਰ ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਣੀਆਂ ਸ਼ਹੀਦੀਆਂ ਦੇਣ ਤੱਕ ਅੰਗਰੇਜ਼ੀ ਸਾਮਰਾਜ ਨਾਲ ਮੱਥਾ ਲਾਈ ਰੱਖਿਆ ਤੇ ਇਸ ਸਾਮਰਾਜ ਨੂੰ ਵਾਹਣੇ ਪਾ ਰੱਖਿਆ ਸੀ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ। ਖਾਸ ਕਰਕੇ ਸਾਡੀ ਨੌਜਵਾਨੀ ਨੂੰ ਪਤਾ ਲੱਗ ਸਕੇ ਕਿ ਸਾਡੇ ਸ਼ਹੀਦ ਸਿੰਘ ਜਿਨ੍ਹਾਂ ਨੇ ਜ਼ੁਲਮ ਖਿਲਾਫ ਆਵਾਜ਼ ਉਠਾਈ ਤੇ ਆਪਣੀ ਆਪਣਾ ਆਪ ਲਾ ਕੇ ਸ਼ਹੀਦੀਆਂ ਦੇ ਕੇ ਉਹਨਾਂ ਨੇ ਇਸ ਵਤਨ ਲਈ, ਇਸ ਆਪਣੇ ਦੇਸ਼ ਲਈ ਜਾਨਾਂ ਕੁਰਬਾਨ ਕਰ ਦਿੱਤੀਆਂ। ਆਓ ਸ਼ੁਰੂ ਕਰਦੇ ਹਾਂ ਅੱਗੇ ਪੰਜਵਾਂ ਅਧਿਆਇ। ਇਹ ਲੜੀਵਾਰ ਜੋੜਨ ਲਈ ਤੁਸੀਂ ਸਾਡੇ YouTube channel ਤੇ ਜਾ ਕੇ ਪਿਛਲੀਆਂ ਵੀਡੀਓ ਸੁਣ ਸਕਦੇ ਹੋ ਤੇ ਲੜੀ ਜੋੜ ਸਕਦੇ ਹੋ। ਹੁਣ ਅੱਗੇ ਸ਼ੁਰੂ ਕਰਦੇ ਹਾਂ। ਬਿਆਸ ਤੇ ਸਤਲੁਜ ਦੇ ਵਿਚਕਾਰਲੇ ਇਲਾਕੇ ਨੂੰ ਦੁਆਬਾ ਆਖਿਆ ਜਾਂਦਾ ਹੈ। ਵੀਹਵੀਂ ਸਦੀ ਦੇ ਸ਼ੁਰੂ ਵਿੱਚ ਜਦੋਂ ਸਿੰਘ ਸਭਾ ਲਹਿਰ, ਕਾਂਗਰਸ ਲਹਿਰ ਤੇ ਅਮਰੀਕਾ ਦੀ ਗਦਰ ਪਾਰਟੀ ਲਹਿਰ ਚੱਲੀ ਤਾਂ ਦੁਆਬੇ ਦੀ ਪਵਿੱਤਰ ਧਰਤੀ ਨੇ ਬਹੁਤ ਹਿੱਸਾ ਪਾਇਆ। ਸਰਦਾਰ ਅਜੀਤ ਸਿੰਘ ਦੁਆਬੇ ਦਾ ਹੀ ਜੰਮਪਲ ਸੀ, ਜਿਹੜਾ ਆਪਣੇ ਵੀਰਾਂ ਸਮੇਤ ਉੱਨੀ ਸੌ ਸੱਤ ਵਿੱਚ ਜਲਾਵਤਨ ਹੋਇਆ, ਜਿਸ ਨੇ ਪਗੜੀ ਸੰਭਾਲ ਜੱਟਾ ਦਾ ਨਾਅਰਾ ਲਾ ਕੇ ਅੰਗਰੇਜ਼ੀ ਸਾਮਰਾਜ ਦੇ ਜਹਾਜ਼ ਨੂੰ ਇੱਕ ਮਾਮੂਲੀ ਜਿਹਾ ਜੋ ਨਾ ਮਿਲਣ ਵਾਲਾ ਛੇਕ ਕੀਤਾ। ਉੱਨੀ ਸੌ ਚੌਦਾਂ ਪੰਦਰਾਂ ਜੰਗ ਸਮੇਂ ਮਾਲਵੇ, ਦੁਆਬੇ ਤੇ ਮਾਝੇ ਦੇ ਸਾਰੇ ਪੰਜਾਬ ਵਾਸੀਆਂ ਨੇ ਜਿਹੜੀ ਅਮਰੀਕਾ 'ਚ ਗਦਰ ਪਾਰਟੀ ਤੇ ਪਰਦੇਸਾਂ ਤੋਂ ਵਾਪਸ ਆ ਕੇ ਅੰਗਰੇਜ਼ੀ ਸਾਮਰਾਜ ਦਾ ਤਖਤਾ ਉਲਟਾਉਣ ਲਈ ਜਿਹੜਾ ਸੰਗਰਾਮ ਸ਼ੁਰੂ ਕੀਤਾ, ਉਸ ਵਿੱਚ ਵੀ ਦੁਆਬੇ ਦੇ ਰਹਿਣ ਵਾਲਿਆਂ ਨੇ ਕਮਾਲ ਤੇ ਅਨੋਖੀ ਕੁਰਬਾਨੀਆਂ ਕੀਤੀਆਂ। ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਰਾਂ ਉੱਤੇ ਜਦੋਂ ਜਜਬਜ ਘਾਟ ਕਲਕੱਤੇ ਵਿੱਚ ਗੋਲੀ ਚੱਲੀ ਤਾਂ ਬਹੁਤ ਸਿੰਘ ਦੁਆਬੇ ਦੇ ਸ਼ਹੀਦ ਹੋਏ। ਉੱਨੀ ਸੌ ਇੱਕੀ ਈਸਵੀ ਵਿੱਚ ਕਾਂਗਰਸ ਨੇ ਨਾ ਮਿਲਵਰਤਨ ਲਹਿਰ ਸ਼ੁਰੂ ਕੀਤੀ ਤਾਂ ਦੁਆਬਾ ਵੀ ਪਿੱਛੇ ਨਾ ਰਿਹਾ। ਇਸ ਦੇ ਵੀ ਪਿੰਡ-ਪਿੰਡ ਵਿੱਚ ਆਜ਼ਾਦੀ ਦੇ ਘੋਲ ਦਾ ਬਿਗਲ ਵੱਜਿਆ। ਜਿਵੇਂ ਕਾਂਗਰਸ ਦਾ ਹੁਕਮ ਸੀ ਜੇ ਤਿਵੇਂ ਵਿਦੇਸ਼ੀ ਮਾਲ ਅਤੇ ਸ਼ਰਾਬ ਦੇ ਠੇਕਿਆਂ ਅੱਗੇ ਪਿਕਟਿੰਗਾਂ ਹੋਣ ਲੱਗੀਆਂ। ਬਰਤਾਨਵੀ ਸਾਮਰਾਜ ਦੀ ਨੌਕਰਸ਼ਾਹੀ ਦੇ ਚੱਟੇ-ਵੱਟੇ ਹਰਕਤ ਵਿੱਚ ਆਏ। ਉਸ ਨੂੰ ਖੁੱਲ੍ਹੇ ਅਧਿਕਾਰ ਦਿੱਤੇ ਗਏ ਸਨ। ਉਸ ਵੇਲੇ ਗੁਰਦੁਆਰਾ ਸੁਧਾਰ ਲਹਿਰ ਵੀ ਸ਼ੁਰੂ ਸੀ। ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆ ਚੁੱਕਾ ਸੀ। ਨਾ ਮਿਲਵਰਤਨ ਲਹਿਰ ਸਮੇਂ ਦੁਆਬੇ ਦੇ ਰਿਆਸਤ ਕਪੂਰਥਲੇ ਵਿੱਚ ਪੁਲਿਸ ਨੇ ਲੋਕਾਂ ਉੱਤੇ ਬਹੁਤ ਸਖਤੀ ਕੀਤੀ। ਉਸ ਸਖਤੀ ਨੂੰ ਦੇਖ ਕੇ ਅਣਖੀਲੇ ਜਵਾਨ ਭੜਕ ਉੱਠੇ। ਉਹਨਾਂ ਦੇ ਜਵਾਨ ਲਹੂ ਵਿੱਚ ਇੱਕ ਭਿਆਨਕ ਉਬਾਲਾ ਜਿਹਾ ਆ ਗਿਆ।
ਜਲੰਧਰ ਸ਼ਹਿਰ ਦੇ ਸ਼ਰਾਬ ਦੇ ਠੇਕੇ ਨਿਲਾਮ ਕੀਤੇ ਗਏ। ਉਹਨਾਂ ਠੇਕਿਆਂ ਨੂੰ ਰੋਕਣ ਵਾਸਤੇ ਰਾਏਜ਼ਾਦਾ ਹੰਸਰਾਜ ਤੇ ਸਰਦਾਰ ਹਰੀ ਸਿੰਘ ਜਲੰਧਰੀ ਨੇ ਕੁਝ ਕੁ ਸੇਵਕਾਂ ਨਾਲ ਪਿਕਟਿੰਗ ਸ਼ੁਰੂ ਕੀਤੀ। ਬੰਦੇ ਮਾਤਰਮ ਦੇ ਨਾਅਰਿਆਂ ਨਾਲ ਜਲੰਧਰ ਦੀਆਂ ਕੰਧਾਂ ਗੁੰਜਾ ਦਿੱਤੀਆਂ। ਲਾਗੇ ਕਚਹਿਰੀ ਸੀ, ਲੋਕ ਇਕੱਠੇ ਹੋ ਗਏ, ਪੁਲਿਸ ਆਈ। ਰਾਏਜ਼ਾਦਾ ਹੰਸਰਾਜ ਨੂੰ ਗ੍ਰਿਫਤਾਰ ਕੀਤਾ। ਉਸਦੇ ਸਾਥੀ ਵੀ ਗ੍ਰਿਫਤਾਰ ਕਰ ਲਏ ਤੇ ਫਿਰ ਸਰਦਾਰ ਹਰੀ ਸਿੰਘ ਵੱਲ ਪੁਲਿਸ ਹੋਈ। ਗੋਰਾ ਸਰਜੰਟ ਨਾਲ ਸੀ। ਗੋਰੇ ਦੇ ਹੁੰਦਿਆਂ ਤਾਂ ਪੁਲਿਸ ਦੇ ਸਿਪਾਹੀ ਮਾਰਸ਼ਲ ਲਾਅ ਦੇ ਫੌਜੀ ਬਣ ਜਾਂਦੇ ਸਨ। ਉਹਨਾਂ ਨੂੰ ਆਪਣਾ ਦੇਸ਼, ਆਪਣੇ ਬੰਦੇ, ਆਪਣਾ ਧਰਮ ਭੁੱਲ ਜਾਂਦਾ ਸੀ। ਉਹ ਤਾਂ ਬਸ ਗੋਰੇ ਨਾਲ ਕੀਤੇ ਵਫਾ ਦੇ ਕੌਲ ਪਾਲਦੇ ਸਨ। ਸਰਦਾਰ ਹਰੀ ਸਿੰਘ ਨੇ ਉਸਦੇ ਸਾਥੀਆਂ ਨੂੰ ਸ਼ਾਂਤ ਰਹਿਣ ਦਾ ਹੁਕਮ ਸੀ, ਕਿਉਂਕਿ ਉਸ ਵੇਲੇ ਕਾਂਗਰਸ ਦੀ ਵਾਗਡੋਰ ਮਹਾਤਮਾ ਗਾਂਧੀ ਦੇ ਹੱਥ ਸੀ। ਮਹਾਤਮਾ ਦੀ ਲੜਾਈ ਅਹਿੰਸਾ, ਸ਼ਾਂਤਮਈ ਤੇ ਅਸੂਲਾਂ ਦੇ ਆਸਰੇ ਚੱਲ ਰਹੀ ਸੀ। ਕੋਈ ਸੇਵਕ ਅੱਗੋਂ ਹੱਥ ਨਹੀਂ ਸੀ ਚੁੱਕਦਾ। ਇਸ ਕਰਕੇ ਵੀ ਪੁਲਿਸ ਵਾਲੇ ਭੂਤਰੇ ਜਾਂਦੇ ਸਨ। ਸਰਦਾਰ ਹਰੀ ਸਿੰਘ ਨੂੰ ਪਹਿਲਾਂ ਤਾਂ ਧੌਲਾਂ ਮਾਰ ਕੇ ਉਸ ਦੀ ਦਸਤਾਰ ਲਾਹ ਸੁੱਟੀ। ਫਿਰ ਨਿਰਾਦਰੀ ਕਰਨ ਹਿੱਤ ਕੇਸਾਂ ਤੋਂ ਫੜ ਕੇ ਧਰਤੀ ਤੇ ਸੁੱਟ ਲਿਆ। ਪਹਿਲਾਂ ਸੜਕ ਉੱਤੇ ਘਸੀਟਿਆ, ਫਿਰ ਵੀ ਜਵਾਨ ਨੇ ਸੱਤਿਆਗ੍ਰਹਿ ਦਾ ਵਿਚਾਰ ਨਾ ਛੱਡਿਆ ਤਾਂ ਗੰਦੀ ਨਾਲੀ ਵਿੱਚ ਘਸੀਟਿਆ ਤੇ ਗੋਤੇ ਦਿੱਤੇ। ਸਰਦਾਰ ਹਰੀ ਸਿੰਘ ਵਰਗੇ ਹਰਮਨ ਪਿਆਰੇ ਬੰਦੇ ਦਾ ਇਹ ਨਿਰਾਦਰ ਹੁੰਦਾ ਵੇਖ ਕੇ ਦੁਆਬੇ ਦੇ ਪਿੰਡਾਂ ਦੇ ਕੁਝ ਲੋਕ ਗਰਮ ਹੋ ਗਏ। ਉਹਨਾਂ ਪੁਲਿਸ ਕੋਲੋਂ ਸਰਦਾਰ ਹਰੀ ਸਿੰਘ ਨੂੰ ਛੁਡਵਾਉਣਾ ਵੀ ਚਾਹਿਆ, ਪਰ ਉਹਨਾਂ ਦੀ ਪੇਸ਼ ਨਾ ਗਈ। ਪੁਲਿਸ ਦੀ ਧਾੜ ਚੋਖੀ ਸੀ। ਹਾਂ, ਉਹਨਾਂ ਦੇ ਮਨ ਵਿੱਚ ਇਹ ਪੈਦਾ ਹੋ ਗਿਆ ਕਿ ਵਿਦੇਸ਼ੀ ਰਾਜ ਤੇ ਉਸਦੇ ਚੱਟੇ ਵੱਟਿਆਂ ਨੂੰ ਖਤਮ ਕਰਨਾ ਚਾਹੀਦਾ ਹੈ। ਇਹ ਸ਼ਾਂਤਮਈ ਢੰਗ ਨਾਲ ਕੰਮ ਕੀ ਨਹੀਂ ਹੋਣਾ, ਕਿਉਂਕਿ ਸਿਆਣਿਆਂ ਦਾ ਅਖਾਣ ਹੈ, ਲੱਤਾਂ ਦੇ ਭੂਤ ਬਾਤਾਂ ਨਾਲ ਨਹੀਂ ਮੰਨਦੇ, ਹਥਿਆਰ ਫੜਨਾ ਪਵੇਗਾ। ਉਹ ਮਰਨੋਂ ਮੂਲ ਨਾ ਡਰਦੇ ਜਿਨ੍ਹਾਂ ਨੇ ਨੇਹੁ ਲਗਾ ਲਏ ਨੇ, ਲੱਕ ਬੰਨ੍ਹ ਪੱਤਣਾਂ ਤੇ ਖੜ੍ਹੀਆਂ ਜਿਨ੍ਹਾਂ ਨੂੰ ਚਾਅ ਮਿੱਤਰਾਂ ਦੇ। ਇਹ ਟੱਪੇ ਗਾ ਕੇ ਸਰਦਾਰ ਕਿਸ਼ਨ ਸਿੰਘ, ਬਾਬੂ ਸੰਤਾ ਸਿੰਘ ਨੇ ਉਹ ਨੌਜਵਾਨ ਲੱਭਣੇ ਸ਼ੁਰੂ ਕੀਤੇ ਜਿਹੜੇ ਦੇਸ਼ ਦੀ ਸੁਤੰਤਰਤਾ ਤੇ ਅਣਖ ਲਈ ਮਰ ਮਿਟਣ ਲਈ ਤਿਆਰ ਹੋਣ ਤੇ ਸਿਰ ਤੇ ਕੱਫਣ ਬੰਨ੍ਹ ਕੇ ਘਰੋਂ ਨਿਕਲਣ। ਚੌਹਾਂ ਸੂਰਮਿਆਂ ਨੇ ਉੱਨੀ ਸੌ ਵੀਹ ਵਿੱਚ ਨਵੀਂ ਜਥੇਬੰਦੀ ਕਾਇਮ ਕਰ ਲਈ। ਉਸ ਦਾ ਨਾਂ ਰੱਖਿਆ ਬੱਬਰ ਅਕਾਲੀ, ਕਿਉਂਕਿ ਅਕਾਲੀ ਤਾਂ ਸ਼੍ਰੋਮਣੀ ਅਕਾਲੀ ਦਲ ਵਾਲੇ ਸਨ। ਉਹ ਕਾਂਗਰਸ ਨਾਲ ਮਿਲ ਕੇ ਚੱਲਦੇ ਤੇ ਉਸ ਵੇਲੇ ਸ਼ਾਂਤਮਈ ਸੱਤਿਆਗ੍ਰਹਿ ਦੇ ਹਾਮੀ ਸਨ। ਇਸ ਲਈ ਇਹ ਬੱਬਰ ਅਕਾਲੀ ਲੜਨ ਮਰਨ ਵਾਲੇ ਬੱਬਰ ਸ਼ੇਰ ਇਕੱਠੇ ਹੋ ਗਏ। ਉਸ ਵੇਲੇ ਗੁਰਦੁਆਰਾ ਲਹਿਰ ਦੀ ਜ਼ੋਰ ਫੜ ਗਈ। ਸ਼੍ਰੀ ਨਨਕਾਣਾ ਸਾਹਿਬ ਤੇ ਮਹੰਤ ਨਰਾਇਣੂ ਨੇ ਸਰਦਾਰ ਲਛਮਣ ਸਿੰਘ, ਦਲੀਪ ਸਿੰਘ ਤੇ ਉਸਦੇ ਜਥੇ ਨੂੰ ਸਾੜ ਕੇ ਕੱਟ ਵੱਢ ਕਰਕੇ ਨਵਾਂ ਖੂਨੀ ਸਾਕਾ ਵਰਤਾ ਦਿੱਤਾ। ਹਰ ਇੱਕ ਵਤਨ ਪ੍ਰਸਤ ਗੁਰਸਿੱਖ ਤੇ ਸਿਆਣੇ ਪੁਰਸ਼ ਦਾ ਲਹੂ ਉਬਾਲ ਉਬਲ ਆਇਆ।
ਬਰਤਾਨਵੀ ਨੌਕਰਸ਼ਾਹੀ ਦੇ ਵਿਰੁੱਧ ਇੱਕ ਭਿਆਨਕ ਹਨੇਰੀ ਝੁੱਲ ਪਈ। ਥਾਂ-ਥਾਂ ਲੋਕ ਦੀਵਾਨ ਕਰਨ ਲੱਗੇ, ਸੱਤਿਆਗ੍ਰਹਿ ਹੋਣ ਲੱਗੇ। ਗੁਰਦੁਆਰਿਆਂ ਦੇ ਮਹੰਤ, ਰਾਜੇ, ਮਹਾਰਾਜੇ, ਜਗੀਰਦਾਰ, ਸਫੈਦਪੋਸ਼, ਜ਼ੈਲਦਾਰ, ਲੰਬਰਦਾਰ ਤੇ ਹੋਰ ਅਨੇਕਾਂ ਦਾਰ ਗੋਰਾ ਸ਼ਾਹੀ ਨੂੰ ਬਚਾਉਣ ਵਾਸਤੇ ਨੱਠ ਭੱਜ ਕਰਨ ਲੱਗੇ। ਉਹ ਝੋਲੀ ਚੁੱਕ ਬਣ ਗਏ। ਸਰਕਾਰ ਵੀ ਉਹਨਾਂ ਨੂੰ ਇਨਾਮ, ਤਗਮੇ, ਖਿਤਾਬ ਤੇ ਮੁਰੱਬੇ ਦੇਣ ਲੱਗੀ। ਬੱਬਰ ਅਕਾਲੀ ਜਥੇਬੰਦੀ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ, ਬਦਲੇ ਲੈਣੇ ਤੇ ਝੋਲੀ ਚੁੱਕ ਮਾਰਨੇ। ਇਤਿਹਾਸ ਕਦੀ ਆਪਣੇ ਆਪ ਨੂੰ ਦੁਹਰਾਉਂਦਾ ਹੈ। ਸੰਨ ਸਤਾਰਾਂ ਸੌ ਅੱਠ ਤੋਂ ਸਤਾਰਾਂ ਸੌ ਚੌਂਹਠ ਤੱਕ ਪਹਿਲੇ ਸਿੰਘਾਂ ਨੇ ਮੁਗਲ ਹਕੂਮਤ ਦਾ ਤਖਤਾ ਪਲਟਾਉਣ ਵਾਸਤੇ ਜੰਗਲਾਂ, ਦਰਿਆਵਾਂ ਦੇ ਝੱਲਾਂ ਤੇ ਬੀਕਾਨੇਰ ਦੇ ਮਾਰੂਥਲਾਂ ਵਿੱਚ ਡੇਰੇ ਰੱਖੇ ਸਨ। ਉਹਨਾਂ ਥਾਵਾਂ ਨੂੰ ਆਪਣੇ ਘਰ ਦੇ ਕਿਲ੍ਹੇ ਸਮਝਿਆ ਸੀ, ਕਿਉਂਕਿ ਐਸੀਆਂ ਥਾਵਾਂ 'ਤੇ ਹਕੂਮਤ ਦੇ ਬੰਦੇ ਪੁੱਜ ਨਹੀਂ ਸਕਦੇ। ਉਸੇ ਤਰ੍ਹਾਂ ਬਰਤਾਨਵੀ ਨੌਕਰਸ਼ਾਹੀ ਤੋਂ ਬਚਣ ਲਈ ਸਰਦਾਰ ਕਿਸ਼ਨ ਸਿੰਘ ਗੜਗੱਜ ਤੇ ਬਾਬੂ ਸੰਤਾ ਸਿੰਘ ਨੇ ਦਰਿਆ ਸਤਲੁਜ ਦੇ ਖੱਬੇ ਕਿਨਾਰੇ ਨੂੰ ਪਹਿਲ ਪਹਿਲੇ ਇਕੱਠ ਦੀ ਥਾਂ ਚੁਣਿਆ। ਫਿਲੌਰ ਤੋਂ ਪੁਲ ਪਾਰ ਕਰਕੇ ਤੇ ਲੌਂਡੋਵਾਲ ਰੇਲਵੇ ਸਟੇਸ਼ਨ ਤੋਂ ਦਰਿਆ ਦੇ ਵਿਚਾਲਿਓਂ ਪਹਾੜ ਨੂੰ ਤੁਰਿਆਂ ਅੱਗੇ ਸਰਕੜੇ 'ਤੇ ਕਾਹੀ ਦਾ ਝੱਲ ਆਉਂਦਾ ਸੀ। ਉਸ ਝੱਲ ਵਿੱਚ ਬੱਬਰ ਅਕਾਲੀ ਜਥੇ ਦੀ ਪਹਿਲੀ ਮੀਟਿੰਗ ਹੋਈ। ਉਸ ਵਿੱਚ ਬਹੁਤੇ ਆਦਮੀ ਸ਼ਾਮਲ ਨਹੀਂ ਹੋਏ, ਸਗੋਂ ਚੁਣਵੇਂ ਕੁਰਬਾਨੀ ਕਰਨ ਵਾਲੇ ਥੋੜ੍ਹੇ ਹੀ ਬੰਦੇ ਸਨ। ਉਹ ਬਰਤਾਨਵੀ ਨੌਕਰਸ਼ਾਹੀ ਦੇ ਜ਼ੁਲਮਾਂ ਤੋਂ ਤੰਗ ਆ ਕੇ ਬਰਤਾਨਵੀ ਸਾਮਰਾਜ ਦੇ ਜ਼ੁਲਮ ਹੇਠੋਂ ਭਾਰਤ ਮਾਤਾ ਨੂੰ ਸੁਤੰਤਰ ਕਰਨ ਵਾਸਤੇ ਸਿਰ ਤਲੀ 'ਤੇ ਰੱਖ ਕੇ ਉਸ ਸੁੰਝੀ ਸੱਪ ਠੂੰਹਿਆਂ ਦੀ ਧਰਤੀ ਉੱਤੇ ਰਾਤ ਦੇ ਸਮੇਂ ਪੁੱਜੇ ਸਨ। ਸੁਤੰਤਰਤਾ ਦੇ ਵਲਵਲੇ ਨਾਲ ਉਬਲਦੇ ਦਿਲ ਵਾਲੇ ਸਰਦਾਰ ਕਿਸ਼ਨ ਸਿੰਘ ਗੜਗੱਜ, ਪਿੰਡ ਵਿਣਿੰਗ, ਜ਼ਿਲ੍ਹਾ ਜਲੰਧਰ ਨੇ ਇਕੱਠੇ ਹੋਏ ਕੌਮੀ ਪਰਵਾਨਿਆਂ ਸੁਤੰਤਰਤਾ ਦੇ ਆਸ਼ਿਕਾਂ ਨੂੰ ਸੰਬੋਧਨ ਕਰਕੇ ਆਖਿਆ ਸੀ, ਪਹਿਲੇ ਸ਼ਹੀਦ ਸਿੰਘਾਂ ਵਾਂਗ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਉਹ ਮੁਗਲ ਰਾਜ ਦੇ ਵਿਰੁੱਧ ਲੜਦੇ ਹੋਏ ਮੁਗਲ ਰਾਜ ਤੇ ਅਹਿਮਦ ਸ਼ਾਹ ਅਬਦਾਲੀ ਦੇ ਅਫਗਾਨੀ ਰਾਜ ਨੂੰ ਪੰਜਾਬ ਵਿੱਚੋਂ ਖਤਮ ਕਰਕੇ ਪੰਜਾਬ ਵਿੱਚ ਪੰਜਾਬੀ ਜਾਂ ਸਿੱਖ ਰਾਜ ਕਾਇਮ ਕਰ ਗਏ ਸਨ। ਸਦੀਆਂ ਦੇ ਗੁਲਾਮ ਦੇਸ਼ ਵਿੱਚ ਇੱਕ ਅੱਸੀ ਅੱਸੀ ਕੁ ਸਾਲ ਦਾ ਸੁਤੰਤਰਤਾ ਦਾ ਸਮਾਂ ਆਇਆ ਸੀ। ਲੋਕੀ ਗੁਲਾਮੀ ਦੀਆਂ ਲੁੱਟਾਂ ਤੇ ਤਕਲੀਫਾਂ ਨੂੰ ਭੁੱਲ ਕੇ ਸੁੱਖ ਦਾ ਸਾਹ ਲੈਣ ਲੱਗ ਪਏ ਸਨ। ਦਰਿਆ ਸਤਲੁਜ ਦਾ ਕਿਨਾਰਾ ਹੋਣ ਕਰਕੇ ਤੇਜ਼ ਵਗਦੇ ਦਰਿਆ ਦੀਆਂ ਛੱਲਾਂ ਰਾਤ ਦੀ ਇਕਾਂਤ ਵਿੱਚ ਸੁਣਾਈ ਦਿੰਦੀਆਂ ਸਨ। ਸੌਂ ਰਹੀ ਕੁਦਰਤ ਵਿੱਚ ਕਿਸ਼ਨ ਸਿੰਘ ਦਾ ਜੋਸ਼ ਭਰਿਆ ਬੋਲ ਗੂੰਜ ਪਿਆ। ਇਉਂ ਪ੍ਰਤੀਤ ਹੋਣ ਲੱਗਾ ਜਿਵੇਂ ਕਾਹੀ, ਸਰਕੰਡੇ ਤੇ ਬੂਟਿਆਂ ਵੀ ਬੋਲ ਰਹੇ ਨੇ। ਇੱਕ ਜਵਾਨ ਨੇ ਸਰਦਾਰ ਕਿਸ਼ਨ ਸਿੰਘ ਨੂੰ ਆਖਿਆ, ਸਿੰਘ ਜੀ, ਰਤਾ ਹੌਲੀ ਬੋਲੋ, ਰਾਤ ਦਾ ਸਮਾਂ ਹੈ, ਬੋਲ ਦੂਰ ਜਾਂਦਾ ਹੋਏਗਾ। ਕੀ ਪਤਾ ਕੋਈ ਝੋਲੀ ਚੁੱਕ ਨੇੜੇ ਤੇੜੇ ਹੋਏ। ਬੇੜਾ ਗਰਕ ਤਾਂ ਸਦਾ ਝੋਲੀ ਚੁੱਕ ਦਾ ਹੀ ਹੁੰਦਾ ਹੈ। ਮੈਂ ਇਹੋ ਤਾਂ ਦੱਸਣ ਲੱਗਾ ਸਾਂ, ਸਰਦਾਰ ਕਿਸ਼ਨ ਸਿੰਘ ਨੇ ਆਪਣਾ ਜੋਸ਼ੀਲਾ ਵਖਿਆਨ ਜਾਰੀ ਰੱਖਦਿਆਂ ਆਖਿਆ।
ਮਹਾਰਾਜਾ ਰਣਜੀਤ ਸਿੰਘ ਦੀ ਮੌਤ ਪਿੱਛੋਂ ਜੋ ਯਤਨ ਹੋਏ, ਜਿਹੜੀ ਸਭਰਾਵਾਂ ਦੀ ਲੜਾਈ ਹਾਰੀ ਗਈ, ਇਹ ਸਭ ਗੋਰਾ ਨੌਕਰਸ਼ਾਹੀ ਦੀ ਕਰਤੂਤ ਸੀ ਤੇ ਸਾਡੇ ਆਦਮੀ ਮਾਲਵੇ ਦੀਆਂ ਰਿਆਸਤਾਂ ਦੇ ਰਾਜੇ, ਲਾਹੌਰ ਦੇ ਵਜ਼ੀਰਾਂ ਲਾਲ ਸਿੰਘ, ਗੁਲਾਬ ਸਿੰਘ ਤੇ ਤੇਜਾ ਸਿੰਘ ਅੰਗਰੇਜ਼ ਦੇ ਝੋਲੀ ਚੁੱਕ ਬਣ ਗਏ ਸਨ ਤੇ ਚਾਰ ਦਿਨਾਂ ਦੇ ਆਪਣੇ ਸੁੱਖ ਬਦਲੇ ਦੇਸ਼ ਨੂੰ ਗੁਲਾਮ ਕਰਾ ਗਏ। ਜੋ ਸਾਰੇ ਸ਼ਾਮ ਸਿੰਘ ਅਟਾਰੀ, ਰਣਜੋਧ ਸਿੰਘ ਮਜੀਠਾ ਤੇ ਅਜੀਤ ਸਿੰਘ ਲਾਡਵੇ ਵਾਂਗ ਤਨੋਂ ਮਨੋਂ ਹੋ ਕੇ ਗੋਰਾਸ਼ਾਹੀ ਵਿਰੁੱਧ ਲੜਦੇ ਤਾਂ ਪੰਜਾਬ ਗੁਲਾਮ ਨਾ ਹੁੰਦਾ, ਨਾ ਭੁੱਖਾ ਮਰਦਾ ਤੇ ਨਾ ਅੱਜ ਨਨਕਾਣਾ ਸਾਹਿਬ ਗੁਰਦੁਆਰੇ ਵਿੱਚ ਸਿੰਘਾਂ ਦਾ ਲਹੂ ਡੁੱਲ੍ਹਦਾ, ਨਾ ਗੁਰੂ ਕੇ ਬਾਗ ਵਿੱਚ ਸਿੱਖ ਸੰਗਤਾਂ ਨੂੰ ਭੌ ਵਾਂਗ ਕੁੱਟਿਆ ਜਾਂਦਾ। ਕਿਸੇ ਦੇਸ਼ ਨੂੰ ਗੁਲਾਮ ਕਰਾਉਣ ਵਾਲੇ ਚੰਦਰੇ ਲੋਕ ਉਹ ਹੁੰਦੇ ਹਨ ਜਿਹੜੇ ਪਰਦੇਸੀ ਹਕੂਮਤਾਂ ਦੇ ਹੱਥ ਠੋਕੇ ਬਣ ਕੇ ਚੁਗਲ ਤੇ ਝੋਲੀ ਚੁੱਕ ਬਣ ਜਾਂਦੇ ਨੇ, ਆਪਣੇ ਵੀਰਾਂ ਦੇ ਲਹੂ ਨਾਲ ਆਪਣੇ ਹੱਥ ਰੰਗਦੇ ਹਨ। ਕਿਸ਼ਨ ਸਿੰਘ ਦੇ ਅੰਦਰ ਗੁੱਸਾ ਸੀ। ਕੌਮ, ਦੇਸ਼, ਧਰਮ ਤੇ ਦੇਸ਼ ਵਾਸੀਆਂ ਨਾਲ ਹਮਦਰਦੀ ਦਾ ਅਟੁੱਟ ਵੇਗ ਸੀ। ਉਹ ਇੱਕ ਸਿਆਣੇ ਲੈਕਚਰਾਰ ਵਾਂਗ ਬੋਲੀ ਗਿਆ। ਉਹ ਦਿਲ ਨੰਗਾ ਕਰ ਰਿਹਾ ਸੀ। ਉਸ ਨੇ ਅੰਗਰੇਜ਼ੀ ਫੌਜ ਵਿੱਚ ਨੌਕਰੀ ਕੀਤੀ ਸੀ। ਫੌਜ ਵਿੱਚੋਂ ਰਿਟਾਇਰਡ ਹੋ ਕੇ ਆਇਆ ਸੀ। ਉਸ ਨੇ ਖੁਦ ਦੇਖਿਆ ਸੀ ਤੇ ਉਹ ਖੁਦ ਦੇਸ਼ ਦੇ ਪਰਦੇਸ ਵਿੱਚ ਜਾ ਕੇ ਸਿਰਫ ਗਿਆਰਾਂ ਰੁਪਏ ਬਦਲੇ ਲੋਕਾਂ ਨਾਲ ਲੜਦਾ ਰਿਹਾ ਤੇ ਬਰਤਾਨਵੀ ਸਾਮਰਾਜ ਨੂੰ ਏਸ਼ੀਆ ਵਿੱਚ ਤਗੜਾ ਤੇ ਵੱਡਾ ਕਰਨ ਵਿੱਚ ਸਹਾਇਤਾ ਕਰਦਾ ਰਿਹਾ ਸੀ। ਪਹਿਲੀ ਸੰਸਾਰ ਜੰਗ ਉੱਤੇ ਉਹ ਅਭੁੱਲ ਸੀ, ਪਰ ਜਦੋਂ ਉਸਨੇ ਦੇਖਿਆ ਕਿ ਧੋਖੇਬਾਜ਼ ਬਰਤਾਨਵੀ ਨੌਕਰਸ਼ਾਹੀ ਨੇ ਭਾਰਤੀ ਲੋਕਾਂ ਨਾਲ ਅਕਿਰਤ ਘਣਾ ਕੀਤੀ, ਕਰੜੇ ਕਾਨੂੰਨ ਬਣਾਏ, ਜਲ੍ਹਿਆਂਵਾਲੇ ਬਾਗ ਵਿੱਚ ਪੰਜ ਸੌ ਤੋਂ ਉੱਪਰ ਮਾਸੂਮ ਨਿਹੱਥੇ ਭਾਰਤੀਆਂ ਨੂੰ ਗੋਲੀ ਨਾਲ ਭੁੰਨ ਸੁੱਟਿਆ, ਤਾਂ ਉਹ ਪਿਆਰ ਦਾ ਵਲਵਲਾ ਤੇ ਸੱਚ ਉਹਨੂੰ ਲੈਕਚਰਾਰ ਬਣਾਈ ਜਾਂਦਾ। ਅੱਜ ਦੇਸ਼ ਵਿੱਚ ਆਜ਼ਾਦੀ ਵਾਸਤੇ ਘੋਲ ਕੀਤਾ ਜਾ ਰਿਹਾ ਹੈ, ਉਹ ਆਖੀ ਗਿਆ। ਬਰਤਾਨਵੀ ਨੌਕਰਸ਼ਾਹੀ ਤੇ ਉਹਨਾਂ ਦੇ ਸਾਰੇ ਝੋਲੀ ਚੁੱਕ ਉਹਨਾਂ ਨੂੰ ਬਹੁਤ ਤੰਗ ਕਰਦੇ ਹਨ। ਅਕਾਲੀ ਤੇ ਕਾਂਗਰਸ ਸ਼ਾਂਤਮਈ ਢੰਗ ਨਾਲ ਲੜਾਈ ਲੜ ਰਹੇ ਆ, ਪਰ ਅਸਾਂ ਹਥਿਆਰ ਨਾਲ ਲੜਾਈ ਕਰਨੀ ਆ। ਦੇਸ਼ ਦੀ ਸੁਤੰਤਰਤਾ ਵਾਸਤੇ ਜਿਹੜੀ ਲੜਾਈ ਸ਼ਾਮ ਸਿੰਘ ਅਟਾਰੀ ਵਾਲੇ ਨੇ ਲੜੀ ਸੀ, ਸ਼ੇਰ ਸਿੰਘ ਅਟਾਰੀ ਨੇ ਸ਼ੁਰੂ ਰੱਖੀ ਤੇ ਅਮਰੀਕਾ ਵਿੱਚ ਕਾਇਮ ਹੋਈ ਗਦਰ ਪਾਰਟੀ ਦੇ ਜਵਾਨਾਂ ਕਰਤਾਰ ਸਿੰਘ ਸਰਾਭਾ ਆਦਿ ਨੇ ਉਸ ਲੜਾਈ ਨੂੰ ਮੁੜ ਸੁਰਜੀਤ ਕੀਤਾ ਸੀ। ਭਾਵੇਂ ਝੋਲੀ ਚੁੱਕਾਂ ਨੇ ਵਤਨ ਦੇ ਸਿਪਾਹੀਆਂ ਨੂੰ ਸਫਲ ਨਾ ਹੋਣ ਦਿੱਤਾ, ਪਰ ਉਹ ਲੜਾਈ ਲੜ ਕੇ, ਸ਼ਹੀਦੀਆਂ ਪਾ ਕੇ ਆਪਣਾ ਧਰਮ ਪਾਲ ਗਏ। ਅੱਜ ਕਾਲੇ ਪਾਣੀ, ਅੰਬਾਲਾ, ਮੀਆਂਵਾਲੀ, ਮੁਲਤਾਨ, ਗੁਜਰਾਤ ਤੇ ਅਟਕ ਦੀਆਂ ਜੇਲ੍ਹਾਂ ਵਿੱਚ ਲੰਮੀਆਂ ਕੈਦਾਂ ਕੱਟ ਰਹੇ ਦੇਸ਼ ਭਗਤ ਅਸਾਂ ਵੱਲ ਵੇਖ ਰਹੇ ਹਨ ਕਿ ਅਸੀਂ ਕਿਵੇਂ ਉਹਨਾਂ ਨੂੰ ਆਜ਼ਾਦ ਕਰਾਉਂਦਿਆਂ ਹਥਿਆਰਾਂ ਨਾਲ ਲੜਾਈ ਲੜਨ ਦੀ ਵਿਉਂਤ ਬਣਾਉਣ ਵਾਸਤੇ ਇਕੱਠੇ ਹੋਏ ਹਾਂ। ਅਸਾਂ ਪਹਿਲਾਂ ਮਰਨਾ ਕਬੂਲ ਕਰਨਾ ਹੈ।
ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਇਸ ਵਾਕ ਉੱਤੇ ਅਮਲ ਕਰਨਾ ਏ। ਅਸਾਂ ਕੁਝ ਵਿਉਂਤਾਂ ਸੋਚੀਆਂ ਹਨ। ਉਹਨਾਂ ਬਾਰੇ ਬਾਬੂ ਸੰਤਾ ਸਿੰਘ ਜੀ ਤੁਸਾਂ ਨੂੰ ਕੁਝ ਦੱਸਣਗੇ। ਇਹ ਮੇਰੇ ਸਾਥੀ ਹਨ ਅਤੇ ਫੌਜ ਵਿੱਚੋਂ ਆਏ ਨੇ। ਇਹ ਆਖ ਕੇ ਕਿਸ਼ਨ ਸਿੰਘ ਚੁੱਪ ਹੋ ਗਿਆ। ਬਾਬੂ ਸੰਤਾ ਸਿੰਘ, ਜਿਹੜਾ ਪਲਟਨ ਬਵੰਜਾ ਵਿੱਚੋਂ ਨਾਵਾਂ ਕਟਾ ਕੇ ਆਇਆ ਸੀ ਕਿ ਹਕੂਮਤ ਸਿੱਖ ਗੁਰਧਾਮਾਂ ਵਿੱਚ ਕਿਉਂ ਦਖਲ ਦੇ ਰਹੀ ਹੈ, ਬੋਲਣ ਲੱਗੇ, ਸਾਥੀਓ, ਇਸ ਇਕੱਠ ਦਾ ਮਤਲਬ ਤਾਂ ਤੁਸੀਂ ਸਾਫ਼ ਸਮਝ ਗਏ। ਪਹਿਲਾਂ ਵੀ ਸਮਝਾਇਆ ਗਿਆ ਸੀ ਕਿ ਨਵੀਂ ਜਥੇਬੰਦੀ ਦਾ ਨਾਂ ਬੱਬਰ ਅਕਾਲੀ ਤਜਵੀਜ਼ ਹੋਇਆ ਹੈ। ਬੱਬਰ ਇੱਕ ਦਲੇਰ ਸ਼ੇਰ ਹੁੰਦਾ ਹੈ ਤੇ ਅਕਾਲੀ ਦਾ ਅਰਥ ਹੈ ਮੌਤ ਰਹਿਤ ਬਲੀ। ਇਸ ਦੇ ਮੈਂਬਰ ਮੌਤ ਨੂੰ ਮਖੌਲ ਕਰਨ ਵਾਲੇ ਹੋਣਗੇ। ਨਾਂ ਤਾਂ ਸੋਹਣਾ ਹੈ, ਇੱਕ ਨੇ ਕਿਹਾ। ਠੀਕ ਹੈ? ਸੰਤਾ ਸਿੰਘ ਨੇ ਪੁੱਛਿਆ। ਬਿਲਕੁਲ ਠੀਕ, ਕੰਮ ਨਾਲ ਢੁਕਦਾ। ਇਹ ਕੋਈ ਚਰਖਾ ਕੱਤਣ ਜਾਂ ਮਾਲਾ ਫੇਰਨ ਵਾਲਿਆਂ ਦੀ ਜਥੇਬੰਦੀ ਥੋੜ੍ਹੀ ਹੈ, ਇੱਕ ਦੋ ਬੋਲ ਪਏ। ਇਸ ਜਥੇਬੰਦੀ ਦਾ ਨਿਸ਼ਾਨਾ ਇਹ ਹੋਵੇਗਾ, ਬਰਤਾਨਵੀ ਨੌਕਰਸ਼ਾਹੀ ਦਾ ਤਖ਼ਤਾ ਉਲਟਾਉਣਾ, ਝੋਲੀ ਚੁੱਕ ਮਾਰਨੇ, ਹਿੰਦੂ, ਸਿੱਖ ਤੇ ਮੁਸਲਮਾਨਾਂ ਵਿੱਚ ਏਕਤਾ ਪੈਦਾ ਕਰਨੀ, ਦੇਸ਼ ਭਗਤਾਂ ਦੀ ਸਹਾਇਤਾ ਕਰਨੀ। ਇਹਦੇ ਸਰਗਰਮ ਮੈਂਬਰਾਂ ਨੂੰ ਇਹ ਪ੍ਰਤਿੱਗਿਆ ਜ਼ਰੂਰ ਕਰਨੀ ਪਵੇਗੀ। ਇੱਕ, ਸ਼ਰਾਬ ਨਾ ਪੀਣੀ। ਦੋ, ਇਸਤਰੀਆਂ ਦਾ ਤਿਆਗ, ਜਤੀ ਸਤੀ ਰਹਿਣਾ। ਤਿੰਨ, ਕੁਰਬਾਨੀ ਕਰਨ ਤੋਂ ਪਿੱਛੇ ਨਾ ਹਟਣਾ, ਜਾਨ ਤੇ ਖੇਡ ਜਾਣਾ। ਚਾਰ, ਜਥੇਬੰਦੀ ਦਾ ਹੁਕਮ ਮੰਨਣਾ। ਪੰਜ, ਜਥੇਬੰਦੀ ਦੇਸ਼ ਤੇ ਕੌਮ ਨਾਲ ਗੱਦਾਰੀ ਨਾ ਕਰਨੀ। ਛੇ, ਚੋਰੀ ਨਾ ਕਰਨੀ ਤੇ ਨਾ ਡਾਕਾ ਮਾਰਨਾ। ਇਹ ਵੀ ਠੀਕ ਹੈ, ਵਤਨ ਸਾਹਮਣੇ ਖਲੋਤਿਆਂ ਨੇ ਇੱਕ ਜ਼ਬਾਨ ਹੋ ਕੇ ਆਖਿਆ। ਨੌਕਰਸ਼ਾਹੀ ਦੇ ਵਿਰੁੱਧ ਹੋ ਗਿਆ। ਉਹ ਨੇਕ ਤੇ ਸੱਚਾ ਸੀ। ਉਸ ਵੇਲੇ ਪਹਾੜਾਂ ਵਿੱਚ ਬੱਦਲ ਲਿਸ਼ਕਿਆ, ਦਰਿਆ ਵਿੱਚ ਭਾਰੀ ਛੱਲ ਉੱਠੀ ਤੇ ਹੇਠਾਂ ਨੂੰ ਜਾਣ ਤੇ ਖੜਕਾ ਹੋਇਆ। ਸ਼ਾਇਦ ਦੇਸ਼ ਦੀ ਬਿਹਤਰੀ ਦੇ ਕੰਮਾਂ ਦੀ ਪ੍ਰਵਾਨਗੀ ਕੁਦਰਤ ਦੇ ਮਹਾਨ ਅੰਗਾਂ ਨੇ ਵੀ ਬਖ਼ਸ਼ੀ। ਇਸ ਦੇ ਤਿੰਨ ਹਿੱਸੇ ਹੋਣਗੇ। ਇੱਕ, ਕੁਰਬਾਨੀ ਕਰਨ ਵਾਲੇ। ਦੋ, ਕੁਰਬਾਨੀ ਕਰਨ ਵਾਲਿਆਂ ਦੇ ਘਰਾਂ ਪਰਿਵਾਰਾਂ ਦੀ ਸਹਾਇਤਾ ਕਰਨ ਵਾਲੇ। ਤਿੰਨ, ਉਹ ਜਿਹੜੇ ਸਰਕਾਰ, ਝੋਲੀ ਚੁੱਕਾਂ ਤੇ ਪੁਲਿਸ ਦੇ ਕੰਮ ਦੀ ਖੁਫੀਆ ਸੂਹ ਕੱਢ ਕੇ ਜਥੇ ਨੂੰ ਰਿਪੋਰਟ ਕਰਨਗੇ। ਪਿਛਲੀ ਦੋ ਕਿਸਮ ਦੇ ਮੈਂਬਰ ਪਿੰਡਾਂ ਵਿੱਚ ਚੁੱਪ ਰਹਿਣਗੇ ਤੇ ਲੋੜ ਪੈਣ ਤੇ ਸਹਾਇਤਾ ਕਰਨਗੇ। ਪਹਿਲੀ ਕਿਸਮ ਦੇ ਜਥੇ ਹਥਿਆਰ ਲੈ ਕੇ ਮੈਦਾਨ ਵਿੱਚ ਨਿਕਲਣਗੇ। ਇੱਕ ਅਖ਼ਬਾਰ ਛਾਪਿਆ ਜਾਇਆ ਕਰੇਗਾ, ਲੋਕਾਂ ਵਿੱਚ ਜਾਗ੍ਰਿਤੀ ਪੈਦਾ ਕਰਨ ਲਈ। ਇਹ ਅਸੂਲ ਸੁਣਾਏ ਗਏ। ਸਾਰਿਆਂ ਨੇ ਪ੍ਰਵਾਨਗੀ ਦੇ ਦਿੱਤੀ ਤੇ ਬੈਠਿਆਂ ਨੇ ਇੱਕ ਕਾਗਜ਼ ਉੱਤੇ ਆਪਣੇ ਲਹੂ ਨਾਲ ਦਸਤਖ਼ਤ ਕੀਤੇ ਤੇ ਪ੍ਰਤਿੱਗਿਆ ਕੀਤੀ ਕਿ ਉਹ ਸਰਗਰਮ ਮੈਂਬਰ ਰਹਿੰਦੇ ਹੋਏ ਕੁਰਬਾਨੀ ਕਰਨਗੇ। ਉਹਨਾਂ ਵਿੱਚੋਂ ਕੁਝ ਬਹਾਦਰਾਂ ਦੇ ਇਹ ਨਾਮ ਸਨ: ਸਰਦਾਰ ਕਰਮ ਸਿੰਘ ਦੌਲਤਪੁਰ ਜਲੰਧਰ, ਸਰਦਾਰ ਸੁੰਦਰ ਸਿੰਘ ਮਕਸੂਦਪੁਰ, ਸਰਦਾਰ ਕਰਮ ਸਿੰਘ, ਸਰਦਾਰ ਝਿੰਗੜ ਸਿੰਘ, ਸਰਦਾਰ ਧੰਨਾ ਸਿੰਘ ਬਹਿਬਲਪੁਰ ਹੁਸ਼ਿਆਰਪੁਰ, ਮਾਸਟਰ ਸਰਦਾਰ ਦਲੀਪ ਸਿੰਘ ਗੌ ਗੌਂਸਲ, ਹਜ਼ਾਰਾ ਸਿੰਘ ਮੁੰਡੇਰ, ਸਰਦਾਰ ਬੰਤਾ ਸਿੰਘ, ਸਰਦਾਰ ਭੋਲਾ ਸਿੰਘ, ਸਰਦਾਰ ਪਿਆਰਾ ਸਿੰਘ ਧਾਮੀਆਂ, ਸਰਦਾਰ ਵਰਿਆਮ ਸਿੰਘ ਪੁੰਗੇ ਹੁਸ਼ਿਆਰਪੁਰ, ਸਰਦਾਰ ਉਜਾਗਰ ਸਿੰਘ ਧਾਮੀਆਂ, ਸਰਦਾਰ ਰਤਨ ਸਿੰਘ ਸਿਗੜੀ ਵਾਲਾ, ਸਰਦਾਰ ਕਿਸ਼ਨ ਸਿੰਘ ਸਾਂਗਾ ਤੇ ਗਿਆਨੀ ਹਰਬੰਸ ਸਿੰਘ ਸਰਹਾਲਾ ਵਾਲੇ ਸਰਹਾਲਾ ਆਦਿ। ਤੇ ਗਿਆਨੀ ਹਰਬੰਸ ਸਿੰਘ ਸਰਹਾਲਾ ਆਦਿ। ਹਥਿਆਰਾਂ ਦਾ ਬੰਦੋਬਸਤ ਕਿਵੇਂ ਹੋਏਗਾ? ਵਰਿਆਮ ਸਿੰਘ ਨੇ ਪੁੱਛਿਆ। ਕੁਝ ਬੰਦੋਬਸਤ ਹੋ ਗਿਆ ਏ, ਬਾਕੀ ਹੋ ਜਾਏਗਾ ਰਿਆਸਤਾਂ ਵਿੱਚੋਂ ਤੇ ਕਰਮ ਸਿੰਘ ਪਿਸ਼ੌਰ ਵੀ ਜਾਏਗਾ। ਪੰਜ ਪਿਸਤੌਲ, ਦੋ ਪੱਕੀਆਂ ਰਾਈਫਲਾਂ ਇਹ ਹਨ, ਕਾਰਤੂਸ ਵੀ, ਕਿਸ਼ਨ ਸਿੰਘ ਨੇ ਉੱਤਰ ਦਿੱਤਾ। ਜਿਸ ਨੇ ਪਹਿਲਾਂ ਕਿਸੇ ਝੋਲੀ ਚੁੱਕ ਨੂੰ ਸੋਧਣਾ ਹੈ, ਉਹ ਉਠਾ ਲੈ। ਉਸ ਵੇਲੇ ਵਰਿਆਮ ਸਿੰਘ ਨੇ ਪੱਕੀ ਰਾਈਫਲ ਚੁੱਕ ਲਈ। ਉਸ ਦੇ ਪਿੱਛੋਂ ਕਰਮ ਸਿੰਘ ਤੇ ਬਾਕੀ ਦਿਆਂ ਪਿਸਤੌਲ ਚੁੱਕ ਲਏ। ਪਹਿਲਾਂ ਰਾਣੀਪੁਰ ਦਾ ਜ਼ੈਲਦਾਰ ਬਿਸ਼ਨ ਸਿੰਘ ਮਾਰਿਆ ਜਾਏਗਾ ਤਾਂ ਚੰਗਾ ਹੈ, ਰਾਮ ਸਿੰਘ ਬੋਲਿਆ। ਇਹ ਸੇਵਾ ਵੀ ਮੈਂ ਤੇ ਮੇਰਾ ਮਿੱਤਰ ਕਰ ਧਰਮ ਸਿੰਘ ਕਰਾਂਗੇ। ਚਲੋ ਠੀਕ ਹੈ, ਬਾਬੂ ਸੰਤਾ ਸਿੰਘ ਨੇ ਪ੍ਰਵਾਨਗੀ ਦੇ ਦਿੱਤੀ। ਗੇਂਦਾ ਸਿੰਘ ਮਾਣੂਕੇ ਨੂੰ ਅਸੀਂ ਸੋਧ ਲਵਾਂਗੇ, ਕਰਮ ਸਿੰਘ ਤੇ ਨੰਦ ਸਿੰਘ ਨੇ ਆਵਾਜ਼ ਦਿੱਤੀ। ਇਉਂ ਫੈਸਲਾ ਕਰਕੇ ਇਕੱਤਰਤਾ ਖਤਮ ਕੀਤੀ ਗਈ ਤੇ ਇੱਕ ਇੱਕ ਦੋ ਦੋ ਹੋ ਕੇ ਖਿੱਲਰ ਗਏ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਆਪ ਜੀ ਨੇ ਸੁਣਿਆ ਕਿ ਕਿੱਦਾਂ ਬੱਬਰ ਅਕਾਲੀ ਦੀ ਨੀਂਹ ਰੱਖੀ ਗਈ। ਅਗਲੇ ਅਧਿਆਇ ਵਿੱਚ ਹੋਰ ਵੀ ਇਸ ਤੋਂ ਇੰਟਰਸਟਿਡ ਬਣੇਗੇ ਇਤਿਹਾਸ ਸੁਣਨ ਨੂੰ ਮਿਲੇਗਾ ਤੁਹਾਨੂੰ। ਔਰ ਅੱਜ ਇਤਿਹਾਸ ਪੜ੍ਹਦੇ ਸੁਣਦੇ ਸੁਣਾਉਂਦੇ ਹੋਏ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਮਾਫੀ। ਅੱਗੇ ਸੁਮੱਤ ਬਖਸ਼ੇ ਗੁਰੂ ਸਾਹਿਬ ਕਿ ਸਹੀ ਇਤਿਹਾਸ ਪੜ੍ਹਨ ਸੁਣਨ ਦੀ ਸਨੋਜੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।